ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਜਿਹੜੇ ਲੋਕ ਜਿਹੋ ਜਿਹਾ ਲੋਕ ਪਸੰਦ ਕਰਦੇ ਆ ਨਾ ਵੇਖਣਾ, ਉਹਨਾਂ ਦੀ ਸੋਚ ਤੇ ਡਿਪੈਂਡ ਕਰਦਾ ਹਨਾ। ਕਈ ਹੁੰਦੇ ਆ ਜਨਾਨੀਆਂ ਵੇਖ ਕੇ ਖੁਸ਼ ਹੁੰਦੇ ਆ, ਕਈ ਕੋਈ ਚੰਗਾ ਵੇਖ ਲੈਂਦੇ ਆ, ਕਈ ਸਾਡੀਆਂ ਵੀਡੀਓ ਤੋਂ ਵੀ ਮਾੜਾ ਬੋਲਦੇ ਆ, ਕਈ ਬੋਲਦੇ ਆ, ਚਲੋ ਆਪਣੋ ਆਪਣੀ ਸੋਚ ਹੁੰਦੀ ਆ ਹਨਾ। ਮੈਂ ਤੁਹਾਨੂੰ ਹੁਣ ਇਹ ਗੱਲ ਕਹਿਣਾ ਵੀ ਤੁਸੀਂ ਆਹ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹਦਾ ਮਤਲਬ ਦੱਸ ਦਿਓ ਮੈਨੂੰ ਕੀ ਹੈ। ਠੀਕ ਹੈ, ਮਤਲਬ ਦੱਸਣਾ ਸਾਰਿਆਂ ਨੇ ਵੀ ਇਹਦਾ ਇਹਦਾ ਮਤਲਬ ਕੀ ਬਣਦਾਗਾ। ਠੀਕ ਹੈ, ਆਹ ਵੀਡੀਓ ਦੇਖੋ ਪਹਿਲਾਂ, ਫਿਰ ਆਪਾਂ ਗੱਲ ਕਰਦੇ ਹਾਂ।
ਜਲਦੀ ਪਾ ਜਲਦੀ, ਵੈਨ ਆ ਰਹੀ ਹੈ। ਪੈਂਟ ਪਾਈ ਨਹੀਂ ਹਜੇ ਤੱਕ। ਜਲਦੀ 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 ਜਲਦੀ।
ਦੇਖ ਲਈ ਨਾ ਵੀਡੀਓ, ਜਲਦੀ ਪਾ ਜਲਦੀ। ਹੁਣ ਇਹ ਬੰਦਾ ਕੀ ਕਹੂਗਾ ਵੀ ਮੇਰਾ ਉਹ ਚੈਨਲ ਹੀ ਹੈ ਨਹੀਂ। ਯਾਰ ਇੱਕ ਅੱਧੇ ਵਾਰੀ ਹੁੰਦੀ ਆ ਗੱਲ ਯਾਰ, ਮਾੜੀ ਮੋਟੀ ਵੀ ਸ਼ਰਮ ਨਹੀਂ ਬਚੀ ਯਾਰ, ਮਾੜੀ ਮੋਟੀ ਵੀ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ। ਤੁਹਾਡੇ ਵੀਡੀਓ ਦੇ ਥੱਲੇ ਕਿੱਡੇ ਕਿੱਡੇ ਗੰਦੇ ਕਮੈਂਟ ਲੋਕ ਕਰਦੇ ਆ ਯਾਰ। ਜਨਾਨੀ ਕੰਨੀ ਕੋਈ ਉਂਗਲ ਕਰਦੇ ਮਰਨ ਹੋ ਜਾਂਦਾ ਯਾਰ। ਤੂੰ ਮਾੜਾ ਮੋਟਾ ਤਾਂ ਸੋਚ ਯਾਰ, ਹੈਪੀ ਸੋਚ। ਫਿਰ ਤੂੰ ਪਰਚੇ ਕਰਾਉਣ ਤੇ ਤੁਲਿਆ ਵਾ, ਤੈਨੂੰ ਇਸ ਗੱਲ ਦੀ ਸ਼ਰਮ ਨਹੀਂ ਆਉਂਦੀ ਵੀ ਮੇਰੀ ਮੈਂ ਆਪਦੀ ਜਨਾਨੀ ਦਿਖਾਉਣਾ ਹੈ, ਲੋਕ ਮੈਨੂੰ ਰੋਕਦੇ ਆ ਤੇ ਮੈਂ ਐਸਪੀ ਦੇ ਪੇਸ਼ ਹੁੰਨਾ। ਆਪਦੀ ਜਨਾਨੀ ਦੀਆਂ ਕਰਤੂਤਾਂ ਕਰਕੇ ਐਸਪੀ ਦੇ ਪੇਸ਼ ਹੋ ਜਾਂਦਾ ਯਾਰ। ਤੂੰ ਮਾੜੀ ਮੋਟੀ ਤਾਂ ਸੋਚ ਯਾਰ, ਐਡੀ ਤੇਰੀ ਸੋਚ ਗੰਦੀ ਹੋ ਗਈ ਯਾਰ, ਕੱਲਾ ਪੈਸਾ ਮੁੱਖ ਰੱਖ ਲਿਆ ਤੂੰ। ਇੰਨਾ ਕਿੰਨਾ ਕੁ ਪੈਸਾ ਚਾਹੀਦਾ ਯਾਰ, ਕੀ ਕਰਨਾ ਤੂੰ ਪੈਸਾ ਯਾਰ, ਹਿੱਕ ਤੇ ਲੈ ਜਾਏਗਾ ਧਰ ਕੇ? ਤੈਨੂੰ ਸ਼ਰਮ ਨਾਂ ਦੀ ਕੋਈ ਚੀਜ਼ ਨਹੀਂ। ਇਹ ਵੀ ਵੀਡੀਓ ਦੇਖ ਲਓ ਤੇ ਇੱਕ ਵੀਡੀਓ ਹੁਣ ਆਹ ਦੇਖ।
ਮੰਮੀ ਰੋਟੀਆਂ ਲਾ ਕੇ ਆ ਗਈ, ਥੱਕ ਗਈ ਹੈ ਨਾ।
ਥੱਕੀ ਤੇ ਨਹੀਂ ਪਸੀਨਾ ਹੋ ਗਿਆ। ਫਿਰ ਮੰਜੀ ਚੱਕ
ਸੈਬੂ ਨੇ ਲਾਤਾ ਫਰਾਟਾ ਪੱਖਾ।
ਸੈਬੂ ਮੇਰਾ ਬਹੁਤ ਕਰਦਾ।
ਨੂਰ ਦੀ ਮੰਮੀ ਨੇ ਕਿਹਾ
ਲੈ
ਬਹੁਤ ਔਖਾ ਹੀ ਕੰਮ ਆ ਹਨਾ। ਇੰਨਾ ਨੇੜੇ ਕਦੋਂ ਕਰਦੀ ਹੈ?
ਹਵਾ ਲੰਗੀ ਪਸੀਨਾ ਆਇਆ ਪਿਆ।
ਸੈਬੂ ਤੜਕੇ ਤੜਕੇ ਆ ਗਿਆ।
ਮੈਂ ਵੀ ਬੜਾ ਕਰ ਬਿਨਾਂ ਲਾਟਾ ਸੈਬੂ ਤੇ ਨੂਰ ਦਾ ਡੈਡੀ ਮੈਨੂੰ ਮੁੜਕਾ ਨਹੀਂ ਕਰਦੇ।
ਕੀ ਕਰਕੇ ਆਇਆ?
ਆ ਇਹਦੇ ਚ ਕੀ ਉਹ ਹੈ, ਇਹਦੇ ਚ ਕੋਈ ਚੰਗੀ ਗੱਲ ਹੈਗੀ ਆ? ਉਹ ਰੋਟੀਆਂ ਲਾਹ ਕੇ ਆਈ ਆ, ਇਹ ਵੀਡੀਓ ਬਣਾਈ ਜਾਂਦਾ, ਫਿਰ ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਮੇਰੇ ਤੇ ਐਂ ਕਰਦੇ ਆ, ਮੇਰੇ ਤੇ ਐਂ ਕਰਦੇ ਆ। ਹੁਣ ਮੈਂ ਆਹੀ ਵੀਡੀਓ ਤੇਰੀ ਭੇਜਦਾ, ਠੀਕ ਹੈ, ਆਹੀ ਵੀਡੀਓ ਤੇਰੀ ਉਹੀ ਐਸਐਚਓ ਨੂੰ ਭੇਜਦਾ ਜਿਹਦੇ ਤੂੰ ਮੈਨੂੰ ਫੋਨ ਕਰਾਇਆ ਸੀ। ਦੋਨਾਂ ਨੂੰ ਭੇਜੂ, ਏਐਸਆਈ ਨੂੰ ਵੀ ਭੇਜੂ ਤੇ ਐਸਐਚਓ ਨੂੰ ਵੀ ਭੇਜੂ ਵੀ ਆਹ ਦੇਖੋ ਜੀ, ਇਹੋ ਜਿਹੇ ਕਾਰਨਾਮੇ ਆ, ਅਸੀਂ ਇਹਦੇ ਤੇ ਤਾਂ ਬੋਲਦੇ ਆ, ਇਹ ਇਹੋ ਜਿਹੇ ਗੰਦ ਪਾਉਂਦਾਗਾ ਇਹੋ ਜਿਹਾ। ਤੇ ਜਿਹੜੇ ਦੋ ਚਾਰ ਇਹਦੇ ਸਪੋਰਟਰ ਆ ਨਾ, ਉਹ ਐਂ ਕਰੋ ਲਾ ਕੇ ਨਾ ਐਲਈਡੀ ਵੱਡੀ ਲਾ ਲਿਓ ਐਲਈਡੀ ਹਨਾ, ਤੇ ਆਪਦੇ ਟੱਬਰ 'ਚ ਬਹਿ ਕੇ ਕੁੜੀਆਂ ਵਾਲੇ ਉੱਪਰ ਭੈਣਾਂ ਵਾਲੇ ਬਰਾਬਰ ਤੇ ਵੇਖਿਓ ਇਹ ਵੀਡੀਓ ਤੇ ਕੁਛ ਸਿੱਖ ਕੇ ਇਹੀ ਕੰਮ ਫੜ ਲਿਓ।
ਬਸ ਹੋਰ ਕੰਮ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜੇ ਜਨਾਨੀਆਂ ਦਿਖਾਉਂਦੇ, ਜਿੰਨੇ ਬਲੌਗਰ ਆ ਜਨਾਨੀਆਂ ਦਿਖਾਉਣ ਵਾਲੇ, ਸਾਲਿਆਂ ਨੂੰ ਕੋਈ ਕੰਮ ਨਹੀਂ ਯਾਰ, ਇੱਕ ਪਰਸੈਂਟ ਦਾ ਕੰਮ ਨਹੀਂ। ਸਾਰਿਆਂ ਦੀ ਢੂਆਂ ਢੂਏ ਚ ਬਾੜਾਂਗੇ ਸਾਰਿਆਂ ਦੇ, ਵੇਖੀ ਚੱਲੋ ਯਾਰ। ਤੁਸੀਂ ਸ਼ਰਮ ਹੀ ਲਾ ਲਈ ਯਾਰ, ਤੁਹਾਡੇ ਇੰਨੇ ਬੰਦੇ ਤੁਸੀਂ ਬੋਲਦੇ, ਤੁਹਾਨੂੰ ਜਮੇ ਸ਼ਰਮ ਨਹੀਂ ਯਾਰ। ਤੇਰਾ ਵੱਡਾ ਹੋ ਕੇ ਜਵਾਕ ਕੀ ਕਹੂਗਾ ਵੀ ਮੇਰੀ ਮੰਮੀ ਆਹ ਦੇਖੋ, ਮੇਰੀ ਮੰਮੀ ਆਹ ਕਰਦੀ ਸੀ ਯਾਰ। ਤੂੰ ਮਾੜੀ ਮੋਟੀ ਦਾ ਸ਼ਰਮ ਮੰਨ ਹੈਪੀ ਯਾਰ, ਤੈਨੂੰ ਫੇਰ ਬੇਨਤੀ ਕਰੀ ਜਾਂਦੇ ਅਸੀਂ, ਅੱਗੋਂ ਤੂੰ ਰਿਪੋਰਟਾਂ ਕਰਾਉਣਾ ਯਾਰ। ਹੁਣ ਮੈਂ ਰਿਪੋਰਟ ਕਰਾਵਾਂ ਤੇਰੀ ਵੀ ਆਹ ਦੇਖੋ ਇਹ ਗੰਦ ਪਾਉਂਦਾ ਹੈ, ਫਿਰ ਤੂੰ ਮੁੱਕਰ ਜਾਣਾ ਮੇਰੀ ਆਈਡੀ ਨਹੀਂ। ਸਾਰਾ ਕੁਝ ਤੇਰਾ, ਇੰਨਾ ਚਿਰ ਨਹੀਂ ਬੰਦਾ ਝੱਲਦਾ ਹੁੰਦਾ। ਜੇ ਤੈਨੂੰ ਉਹਦੇ ਉਸ ਚੀਜ਼ ਦੇ ਪੈਸੇ ਨਹੀਂ ਆ ਰਹੇ, ਤੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਂਗਾ ਵੀ ਮੇਰੀ ਜਨਾਨੀ ਤੇ ਕੋਈ ਗਲਤ ਬੋਲੇ। ਉਹ ਪੈਸੇ ਵੀ ਤੈਨੂੰ ਹੀ ਆ ਰਹੇ ਆ ਤੇ ਤੈਨੂੰ ਪੈਸਾ ਪਿਆਰਾ ਹੋ ਗਿਆ ਭਰਾ ਮੇਰਿਆ। ਤੇ ਸਾਰੇ ਜਣੇ ਇਹਨੂੰ ਨਾ ਲਾਹਨਤਾਂ ਪਾਓ, ਇਹ ਮੁੜ ਕੇ ਪਰਚੇ ਕਰਾਉਂਦਾ ਜਦੋਂ ਕੋਈ ਗੱਲ ਕਿ ਅਸੀਂ ਕਹਿ ਦਈਏ ਤੇ ਮਿਰਚਾਂ ਲੱਗਦੀਆਂ। ਜਾਂ ਤੂੰ ਕਹਿ ਦੇ ਵੀ ਮੈਂ ਤਾਂ ਤੇਰੇ ਦਾ ਬੇਸ਼ਰਮ ਆ, ਵੀ ਮੈਂ ਤਾਂ ਚੱਲੀ ਜਾਊਂ ਤੁਰੀ ਜਾਊਂਗਾ, ਤੇ ਅਸੀਂ ਆਪੇ ਬੋਲ ਕੇ ਹਟ ਜਾ ਕਰਾਂਗੇ। ਤੈਨੂੰ ਕੀ ਇਸ ਗੱਲ ਦਾ? ਮਾੜੀ ਮੋਟੀ ਸ਼ਰਮ ਮੰਨ ਭਰਾ ਮੇਰਿਆ, ਮਾੜੀ ਮੋਟੀ ਯਾਰ। ਘਰ ਦੇ ਆ ਤੇਰੇ, ਇੱਜ਼ਤ ਆ ਤੇਰੀ, ਮਾਂ ਪਿਓ ਦੇ ਸਾਹਮਣੇ ਤੂੰ ਵੇਖ ਲਾ ਕੀ ਕੁਛ ਕਰੀ ਜਾਂਦਾ ਯਾਰ। ਆਹ ਰੋਟੀਆਂ ਲਾ ਲੀਆਂ, ਆਹ ਐਂ ਕਰਤਾ ਯਾਰ, ਕੁਛ ਤਾਂ ਮਾੜੀ ਮੋਟੀ ਸ਼ਰਮ ਮੰਨ ਯਾਰ। ਲਿਖਦਾ ਵੀ ਤੂੰ ਆ, ਤੈਨੂੰ ਪੰਜਾਹ ਵਾਰੀ ਸਮਝਾਤੀ ਗੱਲ, ਨਹੀਂ ਫਿਰ ਐਤਕੀ ਤੈਨੂੰ ਦੱਸਾਂਗੇ ਵੀ ਕੀ ਕਰਨਾ। ਕੋਈ ਗੱਲ ਨਹੀਂ, ਤੂੰ ਚੱਲ। ਤੂੰ ਆਣਾ ਵੀ ਸਾਡਾ ਬੈਲੀਆਂ ਦਾ ਲਾਣਾ ਯਾਰ, ਬੈਲੀਆਂ ਦਾ ਲਾਣਾ ਠੀਕ ਹੈ, ਜੇ ਜ਼ਮੀਨ ਦਾ ਕਬਜ਼ਾ ਲੈਣਾ ਹੋਵੇ ਨਾ ਬੈਲੀ ਸੋਹਣੇ ਲੱਗਦੇ ਆ। ਤੇ ਜੇ ਆਪਾਂ ਯਾਰ ਆਪਦੀ ਜਨਾਨੀ ਦੇ ਕਰਕੇ ਲੜਾਈ ਪਾਈ ਜਾਂਦੇ ਆ, ਉਹ ਵੈਲਪੁਣਾ ਕਿਹੜਾ ਹੋ ਗਿਆ ਬਾਈ? ਦੱਸਿਓ ਤਾਂ ਸਹੀ ਮੈਨੂੰ ਵੀ ਸਾਡੀ ਜਨਾਨੀ ਤਾਂ ਸਾਰੇ ਪੰਜਾਬ 'ਚ ਸਾਰੇ ਸੋਸ਼ਲ ਮੀਡੀਆ ਤੇ ਗੰਦ ਪਾਈ ਜਾਂਦੀ ਹੈ ਤੇ ਅਸੀਂ ਵੈਲਪੁਣਾ ਕਰਦੇ ਆ। ਕਿਹੜੀਆਂ ਗਈਆਂ, ਕਿੱਧਰ ਗਈਆਂ ਮੁੱਛਾਂ ਤੇਰੀਆਂ, ਮੁੱਛਾਂ ਮਰੋੜਦਾ ਤੂੰ। ਸੋਚ ਭਰਾ ਮੇਰਿਆ, ਦਿਮਾਗ ਨਾਲ ਸੋਚ ਗੱਲ ਕਿੱਥੇ ਜਾਂਦੀ ਹੈ। ਤੂੰ ਹਟ ਜਾ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ, ਤੂੰ ਹਟ ਜਾ ਵੀਰੇ। ਨਹੀਂ ਕੋਈ ਇਸ ਕੰਮਾਂ 'ਚ ਰੱਖਿਆ, ਕੁਛ ਨਹੀਂ ਰੱਖਿਆ, ਪੈਸਾ ਇੱਥੇ ਹੀ ਰਹਿ ਜਾਣਾ, ਇੱਜ਼ਤ ਜਾਂਦੀ ਹੁੰਦੀ ਹੈ ਨਾਲ। ਜੇ ਤੇਰੇ ਪਿੰਡ 'ਚ ਗੱਲਬਾਤ ਕੋਈ ਹੋ ਗਈ, ਤੇਰੇ ਚਾਰ ਬੰਦੇ ਨਾਲ ਨਹੀਂ ਖੜਦੇ, ਇੰਨਾ ਕੁ ਤੇਰਾ ਸਟੇਟਸ ਹੈ ਪਿੰਡ 'ਚ। ਹਜੇ ਵੀ ਤੂੰ ਸ਼ਰਮ ਨਹੀਂ ਮੰਨਦਾ। ਇਹਨੂੰ ਪਾਓ ਲਾਹਨਤਾਂ, ਠੀਕ ਹੈ, ਕੋਈ ਗੱਲ ਨਹੀਂ। ਤੂੰ ਮੈਂ ਹੁਣ ਮੈਂ ਭੇਜਦਾ ਇਹ ਵੀਡੀਓ, ਠੀਕ ਹੈ ਉਹਨਾਂ ਨੂੰ, ਫਿਰ ਮੈਂ ਤੁਹਾਨੂੰ ਰੀਪਲਾਈ ਕਰੂੰਗਾ ਵੀ ਕੀ ਆਉਂਦਾ ਜਵਾਬ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਗੋਡ ਬਲੈਸ you.